ਹੇ ਰਈਆ ਇੱਕ ਵਾਰੀ ਮੈਂ ਮਹਾਰਾਜ ਨੂੰ ਪੁੱਛਿਆ ਉਹ ਐਸੀ ਘਟਨਾ ਹੋਈ ਸੀ ਕਿ ਮੈਂ 29 ਨੰਬਰ ਕਮਰੇ 'ਚ ਪਿਆ ਸੀ ਤੇ ਉੱਥੇ ਜੋਰ ਦੀ ਝਟਕਾ ਵੱਜਿਆ ਤੇ ਮੈਨੂੰ ਐ ਲੱਗਿਆ ਵੀ ਮੈਂ ਸਰੀਰ ਤੋਂ ਬਾਹਰ ਹੋ ਗਿਆ ਮੈਂ ਕੀ ਦੇਖਦਾ ਦਸਤਾਰ ਮੇਰੀ ਸਵਾਰੇ ਪਈ ਆ ਘੜੀ ਪਈ ਆ ਲਾਈਟ ਸੀ ਥੋੜੀ ਜੀ ਉੱਥੇ ਤੇ ਆਪਣੇ ਸਰੀਰ ਨੂੰ ਦੇਖਦਾ ਮੰਜੇ ਕੋਲ ਮੈਂ ਖੜਾ ਤੇ ਮੇਰੇ ਮਨ 'ਚ ਆਇਆ ਵੇ ਸਰੀਰ ਛੱਡਤਾ ਉਹ ਮੈਂ ਬਾਹਰ ਨਿਕਲਣ ਲੱਗਿਆ ਕੁੰਡਾ ਖੋਲਣ ਲੱਗਿਆ ਕੁੰਡਾ ਮੇਰੇ ਹੱਥ 'ਚ ਨਹੀਂ ਆਇਆ ਉਹ ਦਰਵਾਜ਼ੇ ਦੇ ਵਿੱਚ ਲੱਗੇ ਲਗਾਏ ਦੇ ਬਾਹਰ ਨਿਕਲੇਗਾ ਉੱਥੇ ਮੇਰਾ ਮਿਲਣਾ ਵਾਲਾ ਸੀ ਸੰਤ ਮਹਿੰਦਰ ਸਿੰਘ ਪਟਵਾਰੀ ਅਸੀਂ ਕਹਿੰਦੇ ਹੁੰਦੇ ਸੀ ਉਹਦਾ ਮੈਂ ਮੋਢਾ ਹਲਾਉਂਦਾ ਰਿਹਾ ਵੀ ਮੈਂ ਇਸ ਸਰੀਰ ਛੱਡਤਾ ਉਹਨੂੰ ਕੀ ਪਤਾ ਲੱਗੇ ਉਹ ਤਾਂ ਕੋਈ ਟੱਚ ਤਾਂ ਹੁੰਦੀ ਹੀ ਨਹੀਂ ਇਹ ਚੀਜ਼ ਆਪ ਨੂੰ ਲੱਗਦਾ ਵੀ ਮੈਂ ਤਾਂ ਮੋਢਾ ਹਲਾਉਣਾ ਤੇ ਮੇਰੀ ਗੱਲ ਕਿਉਂ ਨਹੀਂ ਸੁਣਦਾ ਮੈਂ ਕਿਹਾ ਹੋਰ ਸਿੰਘਾਂ ਨੂੰ ਪਹਿਨਾ ਮੈਂ ਉੱਥੇ ਗਿਆ ਤਾਂ ਉਹ ਇਸ਼ਨਾਨ ਕਰਦੇ ਸੀ ਉਹਨਾਂ ਨੂੰ ਆਵਾਜ਼ਾਂ ਉਹ ਜਾਂ ਦਿੱਤੀਆਂ ਕਿਸੇ ਨੇ ਨਾ ਸੁਣੇ ਉਦੋਂ ਬਾਅਦ ਮੈਂ ਮਹਾਰਾਜੀ ਵੱਲ ਨੂੰ ਚਲੇ ਗਿਆ ਪੋਰੇ ਵੱਲ ਨੂੰ ਜਦ ਮੈਂ ਨੇੜੇ ਗਿਆ ਮੈਂ ਕਿਹਾ ਮੈਨੂੰ ਮੇਰੇ ਕਮਰੇ ਦਾ ਵੀ ਨਹੀਂ ਪਤਾ ਨੰਬਰ ਤਾਂ ਪੜਨਾ ਮੁੜ ਕੇ ਆਇਆ ਤਾਂ ਮੈਂ ਨੰਬਰ ਪੜ ਲਿਆ ਉਹਦਾ ਉਦੋਂ ਬਾਅਦ ਮੇਰੇ ਮਨ ਚ ਆਇਆ ਵੀ ਮੈਂ ਦੇਖਾਂ ਇੱਕ ਵਾਰੀ ਟਰਾਈ ਕਰਕੇ ਮੈਂ ਗਿਆ ਚਲੇ ਗਿਆ ਅੰਦਰ ਜਾ ਕੇ ਆਪਣੇ ਸ਼ਰੀਰ ਤੇ ਲੰਮਾ ਪੈ ਗਿਆ ਉਹ ਐਨੇ ਜ਼ੋਰ ਦੀ ਝਟਕਾ ਲੱਗਿਆ ਉਹ ਮੇਰੇ ਸਰੀਰ ਚ ਐਂਟਰ ਕਰ ਗਿਆ ਜਦੇ ਮੈਂ ਉੱਠ ਖੜਿਆ ਪਹਿਲੀ ਗੱਲ ਮੈਂ ਦੇਖੀ ਇੱਕਦਮ ਬਈ ਮਹਿੰਦਰ ਸਿੰਘ ਕਿੱਥੇ ਆ ਜਾਵਾ ਮਹਿੰਦਰ ਸਿੰਘ ਦੇਖਿਆ ਉਹ ਕਚਾਰਾ ਸੁੱਕਣਾ ਪਾ ਕੇ ਜੇ ਜਾ ਰਿਹਾ ਸੀ ਇੱਕਦਮ ਮੈਂ ਉੱਥੇ ਆਇਆ ਬਾਥਰੂਮਾਂ ਚ ਉਹੀ ਸਿੰਘ ਜਿਹੜੇ ਮੈਂ ਦੇਖੇ ਸੀ ਉਹੀ ਇਸ਼ਾਮ ਕਰ ਰਹੇ ਸੀ ਸ਼ਵੇਰੇ ਮੈਂ ਬੇਨਤੀ ਕਰੀ ਮਾਰਾ ਕਿ ਨੂੰ ਮਾਹਾਰਾਜ ਜੀ ਰਾਤ ਇਹ ਫੀਨੋਮੀਨਾ ਹੋਇਆ ਮੈਂ ਸਰੀਰ ਛੱਡ ਗਿਆ ਸੀ ਮਹਾਰਾਜ ਜੀ ਹੱਸ ਕੇ ਤਾਲੀਆਂ ਵਾਲ ਕੇ ਕਹਿੰਦੇ ਇੱਕੋ ਦਿਨ ਚ ਡਰ ਗਿਆ। ਹਮਾਰਾ ਕੀ ਗੱਲ? ਕਹਿੰਦੇ ਅਸੀਂ ਰੋਜ਼ ਜਾਂਦੇ ਆ ਸਰੀਰ ਛੱਡ ਕੇ ਰੋਜ਼। ਹਰ ਰੋਜ਼। ਕਦੇ ਅਮਰੀਕਾ 'ਚ, ਕਦੇ ਇੰਗਲੈਂਡ 'ਚ, ਕਦੇ ਪਹਾੜਾਂ ਤੇ, ਬਰਫ਼ਾਂ ਤੇ ਬੈਠੇ ਫੌਜੀ ਕਹਿੰਦੇ ਆਰਾਧਨਾ ਕਰਦੇ ਆ। ਉਹਨਾਂ ਕੋਲ ਪਹੁੰਚਦੇ ਆ। ਕਿਸੇ ਨੂੰ ਅਸੀਂ ਜਗਾਉਨੇ ਆ, ਕਿਸੇ ਦਾ ਕੰਮ ਕਰਦੇ ਆ। ਕਹਿੰਦੇ ਜਾਗਦੇ ਨਹੀਂ ਅਸੀਂ ਉਹਨਾਂ ਕੰਮ ਕਰਦੇ ਜਿਹਨੂੰ ਤੁਸੀਂ ਕਹਿੰਦੇ ਹੋ ਪਏ ਆ। ਉਹ ਕਹਿੰਦੇ ਉਸ ਵੇਲੇ ਅਸੀਂ ਜ਼ਿਆਦਾ ਕੰਮ ਕਰਦੇ ਆ। ਸੰਤ ਕਹਿੰਦੇ ਸੌਂਦੇ ਨਹੀਂ ਹੁੰਦੇ ਲੱਗਦੇ ਹੁੰਦੇ ਮੈਂ ਕਿਹਾ ਮਹਾਰਾਜ ਫਿਰ ਸਰੀਰ ਕਿਵੇਂ ਰਹਿੰਦਾ ਹੈ ਉਹ ਕਹਿੰਦੇ ਇੱਕ ਸਿਲਵਰ ਪਾਉਡ ਹੁੰਦੀ ਹੈ ਚਾਨਣੇ ਦੀ ਤਾਰ ਤਾਰ ਹੁੰਦੀ ਹੈ ਇੱਕ ਉਹ ਤਾਰ ਦੇ ਨਾਲ ਬਾਡੀ ਜੁੜੀ ਰਹਿੰਦੀ ਹੈ ਕਨੈਕਸ਼ਨ ਰਹਿੰਦਾ ਹੈ ਇਸ ਕਰਕੇ ਸੰਤਾਂ ਨੂੰ ਕਦੇ ਵੀ ਹਾਕ ਮਾਰ ਕੇ ਨਾ ਚਲਾਓ ਕਦੇ ਪੈਰ ਨਾ ਉਹਨਾਂ ਦੇ ਹਿਲਾਓ ਕਿਉਂਕਿ ਬਾਡੀ ਤੋਂ ਬਾਹਰ ਗਏ ਹੁੰਦੇ ਨੇ ਗੁਰੂ ਨਾਨਕ ਪਾਤਸ਼ਾਹ ਆਰਾਮ ਕਰ ਰਹੇ ਨੇ ਲੋਕਾਂ ਦੇ ਭਾਵੇਂ ਸੁੱਤੇ ਪਏ ਨੇ ਮਾਤਾ ਤ੍ਰਿਪਤਾ ਜੀ ਨੇ ਤੁਲਸਾ ਦਾਸੀ ਨੂੰ ਕਿਹਾ ਕਹਿੰਦੇ